ਦੇਰ ਰਾਤ ਪੋਹਾ ਹਲਕੇ ਦੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿੱਚ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਮਹਿਲਾ ਸਮੇਤ ਤਿੰਨ ਚਾਰ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਕਿ ਪੀੜਿਤ ਪਰਿਵਾਰ ਦੀ ਲੜਕੀ ਨੇ ਆਪਣੇ ਸਹੁਰੀ ਪਰਿਵਾਰ ਤੇ ਆਰੋਪ ਲਗਾਏ ਹਨ ਕਿ ਇਹ ਸਭ ਉਹਨਾਂ ਵੱਲੋਂ ਕੀਤਾ ਗਿਆ ਹੈ। ਲੜਕੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਦੇ ਮੁਹੱਲੇ ਦੇ ਇੱਕ ਲੜਕੇ ਨਾਲ ਲਵ ਮੈਰਿਜ ਹੋਈ ਸੀ, ਜਿਸ ਦੇ ਬਾਅਦ ਮੇਰੇ ਪਰਿਵਾਰ ਵਾਲਿਆਂ ਨੇ ਮੇਰੇ ਨਾਲ ਸਾਰੇ ਰਿਸ਼ਤੇ ਖਤਮ ਕਰ ਲਏ ਸਨ, ਪਰ ਦੂਜੇ ਪਾਸੇ ਅਕਸਰ ਉਸ ਦਾ ਪਤੀ, ਉਸ ਦਾ ਸਹੁਰਾ ਪਰਿਵਾਰ ਜਿੱਥੇ ਉਸ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦੇ ਸਨ, ਉੱਥੇ ਉਸ ਨਾਲ ਕੁੱਟਮਾਰ ਵੀ ਕਰਦੇ ਸਨ। ਲੜਕੀ ਨੇ ਦੱਸਿਆ ਹੈ ਕਿ ਹੁਣ ਉਸ ਦੇ ਭਰਾ ਦਾ ਵਿਆਹ ਸੀ ਕਿ ਉਹ ਕਿਸੇ ਤਰ੍ਹਾਂ ਨਾਲ ਘਰ ਵਾਲਿਆਂ ਵਿੱਚ ਫਿਰ ਤੋਂ ਸ਼ਾਮਿਲ ਹੋ ਗਈ ਸੀ, ਪਰ ਉਸ ਦੇ ਸਹੁਰੇ ਪਰਿਵਾਰ ਨੇ ਫਿਰ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਮੇਰੇ ਭਰਾ ਦੇ ਵਿਆਹ ਤੋਂ 2 ਦਿਨ ਬਾਅਦ ਹੀ ਉਸ ਦੇ ਪਰਿਵਾਰ ਉੱਤੇ ਹਮਲਾ ਕਰ ਦਿੱਤਾ ਅਤੇ ਉਸ ਦੇ ਭਰਾ, ਮਾਂ ਅਤੇ ਉਸ ਦੇ ਪਿਤਾ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਜਿਸ ਦੇ ਚਲਦੇ ਉਹ ਸਭ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਪੀੜਿਤ ਪਰਿਵਾਰ ਅਤੇ ਪੀੜਿਤ ਲੜਕੀ ਨੇ ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਸਿਵਲ ਹਸਪਤਾਲ ਦੇ ਐਸਐਮਓ ਸੁਨੀਲ ਚੰਦ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਰਾਤ ਨੂੰ ਇਹ ਲੋਕ ਜ਼ਖਮੀ ਹਾਲਤ ਵਿੱਚ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਹੈ ਅਤੇ ਤਿੰਨ ਲੋਕਾਂ ਦਾ ਇਲਾਜ ਚੱਲ ਰਿਹਾ ਹੈ।
ਮੈਮ, ਕੀ ਨਾਮ ਆਪਣਾ, ਕੀ ਗੱਲ ਹੋਈ?
ਮੇਰਾ ਨਾਮ ਸੀਮਾ ਹੈ ਜੀ, ਮੈਂ ਨਰੋਟ ਜੈਮਲ ਸਿੰਘ ਤੋਂ ਹਾਂ। ਮੇਰਾ ਨਾ ਆਪਣੇ ਪਿੰਡ 'ਚ ਹੀ ਵਿਆਹ ਹੋਇਆ ਸੀ, ਲਵ ਮੈਰਿਜ ਹੋਈ ਦੀ ਹੈ ਜੀ ਮੇਰੀ। ਤੇ ਮੁੰਡਾ ਨਾ ਪਹਿਲੇ ਵੀ ਮੈਨੂੰ ਇਹੀ ਧਮਕੀਆਂ ਦਿੰਦਾ ਸੀ ਕਿ ਮੈਂ ਤੇਰੀ ਨਾ ਵੀਡੀਓ ਵਗੈਰਾ ਵਾਇਰਲ ਕਰ ਦੇਣੀ ਹੈ ਜੇ ਤੂੰ ਮੇਰੇ ਨਾਲ ਨਹੀਂ ਗਈ। ਤੇ ਉਹਨੇ ਮੈਨੂੰ ਪਹਿਲੇ ਵੀ ਧੋਖੇਬਾਜ਼ੀ ਨਾਲ ਲਿੱਤੇ ਦਾ, ਤੇ ਹੁਣ ਜਦੋਂ ਮੈਂ ਉਹਦੇ ਕੋਲ ਚੱਲ ਗਈ ਹਾਂ ਤੇ ਫਿਰ ਮੈਨੂੰ ਮਾਰ ਕੁੱਟ ਕਰਦਾ। ਤੇ ਮੈਂ ਹੁਣ ਜਦੋਂ ਆਪਣੇ ਮਾਂ ਪਿਓ ਨਾਲ ਮਿਲਣ ਨੂੰ ਕਹਿੰਦੀ ਹਾਂ ਤੇ ਉਹ ਮੈਨੂੰ ਮਾਂ ਪਿਓ ਨਾਲ ਨਹੀਂ ਮਿਲਣ ਦਿੰਦਾ। ਜਦੋਂ ਹੁਣ ਮੈਂ ਆਪਣੇ ਮਾਂ ਪਿਓ ਘਰ ਆ ਗਈ ਹਾਂ ਤੇ ਮੈਨੂੰ ਮਾਰਦਾ ਕੁੱਟ, ਫੇਰ ਇਹਨਾਂ ਨੇ ਮਾਰ ਕੁਟਾਈ ਕੀਤੀ ਆ। ਮੇਰੀ ਮੰਮੀ ਨੂੰ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ ਦਾ ਇਹਨਾਂ ਨੇ, ਔਰ ਮੇਰੇ ਕੋਲ ਬੱਚਾ ਵੀ ਖੋਹ ਲਿਆ ਦਾ ਇਹਨਾਂ ਨੇ। ਬੱਚਾ ਮੇਰਾ ਹਲੇ 10 ਮਹੀਨੇ ਦਾ, ਇਹਨਾਂ ਨੇ ਉਹ ਵੀ ਖੋਹ ਲਿਆ ਦਾ ਮੇਰੇ ਕੋਲ। ਮੇਰੇ ਭਰਾਵਾਂ ਨੂੰ ਵੀ ਬੜਾ ਮਾਰਿਆ ਦਾ ਇਹਨਾਂ ਨੇ। ਵਿਆਹ ਹੋਏ ਬਸ 1 ਸਾਲ ਹੀ ਹੋਇਆ ਹੈ। ਮਾਰ ਕੁੱਟ ਕੀਤੀ ਦੀ ਇਹਨਾਂ ਨੇ ਰਾਤ ਦੀ। ਡੈਡੀ ਮੇਰੇ ਨੂੰ, ਮੇਰੀ ਮੰਮੀ ਨੂੰ ਮਰਨ ਜੋਗੇ ਛੱਡ ਦਾ ਇਹਨਾਂ ਨੇ।
ਮੇਰਾ ਨਾਮ ਸ਼ਕਤੀ ਰਾਜ ਹੈ ਜੀ, ਪਿੰਡ ਨਰੋਟ ਜੈਮਲ ਸਿੰਘ। ਗੱਲਬਾਤ ਇਹ ਹੋਈ ਹੈ ਜੀ, ਇਹ ਨਾ ਮੇਰੀ ਸਿਸਟਰ ਹੀ, ਉਹਨੇ ਆਪਣੇ ਮੁਹੱਲੇ ਹੀ ਮੈਰਿਜ ਕਰਵਾਈ ਸੀ। ਤੇ ਉਹ ਹੁਣ ਉਹ ਪਹਿਲੇ ਉਹਨਾਂ ਨੇ ਕੁੜੀ ਨੂੰ ਸਾਡੇ ਨਾਲ ਮਿਲਣ ਨਹੀਂ ਦਿੱਤਾ। ਜਦੋਂ ਕੁੜੀ ਘਰ ਆਈ ਹੈ ਤੇ ਕੁੜੀ ਮੇਰੀ ਮੈਰਿਜ ਸੀਗੀ, ਤੇ ਕੁੜੀ ਕਹਿੰਦੀ ਮੈਂ ਆਪਣੇ ਘਰ ਜਾਣਾ। ਤੇ ਕੁੜੀ ਨੂੰ ਕਹਿੰਦੇ ਵੀ ਜੇ ਤੂੰ ਆਪਣੇ ਘਰ ਜਾਣਾ ਤੇ ਸਾਨੂੰ ਤੂੰ ਕੁਛ ਲੈ ਕੇ ਨਹੀਂ ਆਈ ਦੀ, ਸਾਨੂੰ ਉਹਨਾਂ ਕੋਲ ਗੱਡੀ ਦਵਾ ਤੇ ਨਾਲ ਉਹਨਾਂ ਕੋਲ ਪੈਸੇ ਲੈ ਕੇ ਆ, ਠੀਕ ਹੈ। ਤੇ ਇਹਨਾਂ ਨੇ ਕੁੜੀ ਨੂੰ ਦੋ ਤਿੰਨ ਵਾਰੀ ਇਹਨਾਂ ਨੇ ਕੁੜੀ ਨੂੰ ਪਹਿਲਾਂ ਵੀ ਮਾਰਿਆ। ਤੇ ਜਦੋਂ ਕੁੜੀ ਚੰਡੀਗੜ੍ਹ ਰਹੀ ਆ, ਉੱਥੇ ਵੀ ਇਹਨਾਂ ਨੇ ਕੁੜੀ ਨੂੰ ਮਾਰਨ ਪਏ ਆ, ਇਹਦਾ ਸਹੁਰਾ ਪਰਿਵਾਰ ਤੇ ਨਾਲੇ ਮੁੰਡਾ ਵੀ। ਤੇ ਜਦੋਂ ਘਰ ਆਈ ਹੈ ਕੁੜੀ, ਕੁੜੀ ਸਾਡੇ ਘਰ ਆ ਗਈ ਹੈ, ਕਹਿੰਦੀ ਵੀ ਮੈਂ ਵਿਆਹ ਜਾਣਾ। ਜਦੋਂ ਘਰ ਆਈ ਹੈ, ਇਹਨਾਂ ਨੇ ਫੇਰ ਕੁੜੀ ਨੂੰ ਬਲੈਕਮੇਲ ਕਰਦੇ ਆ ਕਿ ਤੇਰੀਆਂ ਅਸੀਂ ਫੋਟੋਆਂ ਵਾਇਰਲ ਕਰ ਦੇਣੀਆਂ, ਵੀਡੀਓ ਵਾਇਰਲ ਕਰ ਦੇਣੀ ਹੈ। ਇਹ ਲੋਕਾਂ ਨਾਲ ਗੱਲਾਂ ਕਰਦੇ ਆ। ਇਹਨਾਂ ਨੇ ਵਿਆਹ 'ਚ ਵੀ ਲੜਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਅਸੀਂ ਨਹੀਂ ਬੋਲੇ, ਅਸੀਂ ਨਹੀਂ ਬੋਲੇ। ਹੁਣ ਇਹਨਾਂ ਨੇ ਫਿਰ ਬਾਅਦ 'ਚ ਕੀ ਕੀਤਾ ਵੀ ਕੁੜੀ ਨੂੰ ਕਹਿੰਦੇ ਆ ਵੀ, ਕੁੜੀ ਨੇ ਦਰਖਾਸਤ ਲਾਈ ਵੀ ਮੈਨੂੰ ਨਾ ਬੁਰਾ ਭਲਾ ਬੋਲਦੇ ਆ। ਇਹਨਾਂ ਨੇ ਕੁੜੀ ਦੇ ਲੱਤਾਂ ਲੁੱਤਾਂ ਵੀ ਮਾਰੀਆਂ ਢਿੱਡ 'ਚ ਜੀ। ਤੇ ਹੁਣ ਇਹਨਾਂ ਨੇ ਕੁੜੀ ਨੂੰ ਮਾਰਨ ਪਏ ਆ ਜੀ। ਤੇ ਮੈਂ ਛਡਾਣ ਗਿਆ ਕੁੜੀ ਨੂੰ। ਜਦੋਂ ਮੈਂ ਛਡਾਣ ਗਿਆ, ਇਹਨਾਂ ਨੇ ਮੇਰੇ ਵੀ ਸਿਰ ਦੇ ਵਿੱਚ ਡਾਂਗ ਮਾਰੀ, ਡਾਂਗਾਂ ਮਾਰੀਆਂ ਮੇਰੇ ਸਿਰ 'ਚ, ਮੇਰਾ ਸਿਰ ਪਾੜ ਦਿੱਤਾ ਜੀ। ਇੱਧਰ ਵੀ ਟਾਂਕੇ ਲੱਗੇ ਦੇ ਆ, ਇੱਧਰ ਵੀ ਲੱਗੇ ਦੇ ਆ ਜੀ, ਹੈਂ। ਤੇ ਮੇਰੀ ਮਾਤਾ ਨੂੰ ਵੀ ਮਾਰੇ ਦਾ ਇਹਨੇ ਬਹੁਤ ਜ਼ਿਆਦਾ, ਠੀਕ ਹੈ। ਮਾਤਾ ਮੇਰੀ ਦੇ ਆਪਣੇ ਦਿਮਾਗ ਦੇ ਵਿੱਚ ਸੱਟ ਮਾਰੀ ਦੀ ਹੈ ਜੀ, ਪੈਰ ਮਾਤਾ ਮੇਰੀ ਦਾ ਪੂਰਾ ਪਾਟ ਗਿਆ ਦਾ, ਠੀਕ ਹੈ ਜੀ। ਔਰ ਮੇਰੇ ਫਾਦਰ ਸਾਹਿਬ ਨੂੰ ਵੀ ਮਾਰੇ ਦਾ, ਉਹਦੇ ਗੋਡੇ ਭੰਨਤੇ ਦੇ ਇਹਨਾਂ ਨੇ ਬੈਸਬਾਲ ਮਾਰ ਮਾਰ ਕੇ, ਠੀਕ ਹੈ ਜੀ। ਔਰ ਸਿਰ ਦੇ ਵਿੱਚ ਵੀ ਮਾਰੀ ਦੀਆਂ ਤੇ ਮੇਰੀ ਸਿਸਟਰ ਨੂੰ ਵੀ ਮਾਰੇ ਦਾ, ਸਿਸਟਰ ਮੇਰੇ ਦੇ ਢਿੱਡ 'ਚ ਵੀ ਇਹਨਾਂ ਨੇ ਮੁੱਕੇ ਮਾਰੇ ਦੇ ਆ। ਤੇ ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ ਸਾਡੇ ਨਾਲ ਉਹ ਕੀਤਾ ਹੈ।
ਕੰਪਲੇਂਟ ਕਰਾਈ ਹੈ?
ਹਾਂਜੀ, ਹਾਂਜੀ, ਪੁਲਿਸ ਕੰਪਲੇਨ ਕਰਾਈ ਹੈ ਜੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਕਰਦੀ।
ਹਾਂਜੀ, ਦੋ ਤਿੰਨ, ਤਿੰਨ ਪਰਚੇ ਲਾਇਆ ਜੀ। ਅਸੀਂ ਪਹਿਲੇ ਬੱਚੇ ਦਾ ਲਾਇਆ ਸੀ, ਇਹ ਕਹਿੰਦੇ ਕਿ, ਇਹ ਕੁੜੀ ਕਹਿੰਦੀ ਸੀ ਕਿ ਚਲੋ ਸਾਨੂੰ ਬੱਚਾ ਦੇ ਦਿਓ। ਇਹਨਾਂ ਨੇ ਬੱਚਾ ਨਹੀਂ ਦਿੱਤਾ। ਪੁਲਿਸ ਨੇ ਸਾਨੂੰ ਅੱਗੇ ਅੱਗੇ ਟਾਈਮ ਪਾਈ ਗਈ ਵੀ ਚਲੋ ਤੁਹਾਨੂੰ ਬੱਚਾ ਦਵਾ ਦਿੰਦੇ ਹਾਂ। ਪਰ ਜੀ ਉਹਨਾਂ ਨੇ ਕੋਈ ਸਾਨੂੰ ਅੱਗੇ ਅੱਗੇ ਟਪਾਈ ਗਏ, ਟਪਾਈ ਗਏ ਟਾਈਮ। ਹੁਣ ਇਹ ਲੋਕਾਂ ਨਾਲ ਗੱਲਾਂ ਕਰਦੇ ਕਿ ਇਹ ਬੱਚਾ ਨਹੀਂ ਲੈਂਦੇ, ਕਿਉਂਕਿ ਜਦੋਂ ਅਸੀਂ ਕਹਿੰਦੇ ਸੀ ਵੀ ਬੱਚਾ ਚਾਹੀਦਾ, ਉਦੋਂ ਦਿੰਦੇ ਨਹੀਂ। ਹੁਣ ਅਸੀਂ ਥੋੜਾ ਚੁੱਪ ਕਰਕੇ ਵਿਆਹ ਕਰਨ, ਹੁਣ ਇਹ ਲੋਕਾਂ ਨਾਲ ਗੱਲਾਂ ਕਰਦੇ ਕਿ ਇਹ ਬੱਚਾ ਨਹੀਂ ਲੈਂਦੇ। ਅਸੀਂ ਇਹਨਾਂ ਨਾਲ ਹਰ ਜਗ੍ਹਾ ਐਗਰੀ ਹੋਏ ਹਾਂ, ਪਰ ਇਹ ਸਾਡੇ ਨਾਲ ਨਹੀਂ ਹੋਏ, ਠੀਕ ਹੈ। ਪਰ ਹੁਣ ਇਹਨਾਂ ਨੇ ਸਾਨੂੰ ਸਾਰੇ ਪਰਿਵਾਰ ਨੂੰ ਮਾਰਿਆ ਬਹੁਤ ਜ਼ਿਆਦਾ, ਤੇ ਸਾਨੂੰ ਇਨਸਾਫ ਚਾਹੀਦਾ ਜੀ। ਸਾਡੇ ਪਰਚਿਆਂ ਦੀ ਕੋਈ ਕਾਰਵਾਈ ਨਹੀਂ ਹੋਈ।
ਹਸਪੀਟਲ ਦੀ ਐਮਰਜੈਂਸੀ ਵਿੱਚ ਕੱਲ ਰਾਤ ਨੂੰ, 2 ਤਰੀਕ ਦੀ ਰਾਤ ਨੂੰ ਚਾਰ ਲੜਾਈ ਦੇ ਕੇਸ ਆਏ ਸੀਗੇ, ਜਿਹਦੇ ਵਿੱਚ ਇੱਕ ਫੀਮੇਲ ਸੀਗੀ ਤੇ ਫੀਮੇਲ ਦੀ ਸੱਟਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਹਾਇਰ ਸੈਂਟਰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ, ਉਹ ਖਤਰੇ ਦੀ ਸਥਿਤੀ ਤੋਂ ਬਾਹਰ ਹੈਗੇ ਤੇ ਸਿਵਲ ਹਸਪੀਟਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ।